ਸਾਹਮਣੇ ਮਾਰ ਐਂਟਰੀ ਗੇਟ ਤੇ ਕੈਮਰਾ ਛੰਨਾ ਵਾਲਾ ਪੂਰੀ ਅੱਜ ਮਠੱਡਿਆਂ ਦੇ ਮੇਲੇ ਦੇ ਆ ਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਵੈਲਕਮ ਹੈ ਜੱਗਾ ਜੰਡੀਆਂ ਵਾਲਾ ਸ਼ਰਨਾ ਡੱਗੁਰਮਾ ਆ ਵੀ ਪੂਰੀ ਤੇਰਾ ਇੰਤਜ਼ਾਰ ਹੈ ਤੈਨੂੰ ਰੁਕਣ ਦੀ ਲੋੜ ਨਹੀਂ ਨੌਜਾਨਾ ਤੇਰਾ ਤਾਂ ਦੁਨੀਆ ਆਡੀਆਂ ਚੱਕ ਚੱਕ ਇੰਤਜ਼ਾਰ ਕਰ ਰਹੀ ਹੈ ਅੱਜ ਦੇ ਟਾਈਮ ਦਾ ਇਹ ਵਰਲਡ ਦਾ ਟੌਪ ਦਾ ਰੇਡਰ ਹੈ ਮੇਰੇ ਵੀਰੋ ਗੁਰਦੀਪ ਸਿੰਘ ਪੂਰੀ ਛੰਨਾ ਵਾਲਾ ਅੱਜ ਮਠੱਡਿਆਂ ਦੇ ਕੱਪ ਤੇ ਆਇਆ ਹੈ ਅੱਜ ਦੇ ਟਾਈਮ ਦਾ ਵੱਡਾ ਮੱਲ ਹੈ ਲੈ ਵੀ ਪੂਰੀ ਜੀਐਨਓ ਇੱਕ ਵਾਰੀ ਫਤਿਹ ਸਾਂਝੀ ਕਰਦੇ ਤਾੜੀਆਂ ਮਾਰਦੇ ਜ਼ੋਰਦਾਰ ਦੇਖ ਪੂਰੀ ਇਹ ਦੁਨੀਆ ਪਿਆਰ ਕਰਦੀ ਹੈ ਤੇਰੀ ਖੇਡ ਨੂੰ ਕਈਆਂ ਸਾਲਾਂ ਬਾਅਦ ਪੰਜਾਬ ਦੇ ਵਿੱਚ ਵਾਪਸੀ ਹੋਈ ਹੈ ਜੀਐਨਓ ਹੈ ਦੁਨੀਆ ਦਾ ਟਾਪਰ ਹੈ ਮੇਰੇ ਤੋਂ ਬਹੁਤ ਵੱਡੀਆਂ ਆਸਾਂ ਨੇ ਤੂੰ ਵੱਡਾ ਮੱਲ ਹੈ ਤੂੰ ਰੁਸਤਮ ਹੈ ਅਜੇ ਟਾਈਮ ਦਾ ਦੁਨੀਆ ਚਾਹਦੀ ਪੰਜਾਬ ਦੇ ਵਿੱਚ ਤੇਰੀ ਕਬੱਡੀ ਵੇਖਣੀ ਮੇਕਿਆ ਭੂਰੀ ਆਇਆ ਤੇ ਤੇਰੇ ਬੋਲ ਨਾ ਹੋਣ ਇਹ ਗੱਲ ਹੋ ਨਹੀਂ ਸਕਦੀ ਦਿਲੋਂ ਦਵਾਵਾਂ ਨੇ ਲੋਕੀਂ ਹੱਡੀਆਂ ਚੁੱਕ-ਚੁੱਕ ਕੇ ਰੋ ਜੀ ਵੇਨੇ ਸੰਗ ਵੀ ਉਹ ਕਿਹੜਾ ਦਿਨ ਹੋਵੇਗਾ ਉਹ ਕਿਹੜੀ ਤਰੀਕ ਹੋਣੀ ਹੈ ਉਹ ਕਿਦਾਂ ਦਾ ਸਮਾਂ ਹੋਣਾ ਆਹ ਕਦੇ ਭੂਰੀ ਪੁੱਜ ਗਿਆ ਇਹ ਸੰਦਲੀ ਸੰਦਲੀ ਪੈੜਾ ਨੇ ਬੜਾ ਨੇ ਕਿੰਨੇ ਦੀਆ ਉਹ ਵੀ ਆ ਗਏ ਸਾਨੂੰ ਡਿੱਕੇ ਸੀ ਜਿੰਨਾਂ ਦੀਆ ਆਹ ਕਹਿੰਦੇ ਛੰਨਾ ਵਾਲਾ ਛੰਨਾ ਵਾਲਾ ਛੰਨਾ ਵਾਲਾ ਛੰਨਾ ਵਾਲਾ ਹੋਈ ਦੇ ਵਿੱਚ ਹੋਈ ਪਈ ਹੈ ਹਰ ਰੋਜ਼ ਹੀ ਮੇਲੇ ਤੇ ਪੂਰੀ ਜੱਗੇ ਬਾਈ ਨੂੰ ਜਾਂ ਬੈਲੀ ਬਰਨਾਲੇ ਨੂੰ ਪੁੱਛਣਾ ਵੀ ਪੂਰੀ ਕਦੋਂ ਆਊਗਾ ਇਹਨਾਂ ਨੇ ਕਿਹਾ ਦੋ ਕੁ ਦਿਨ ਰੁਕ ਜਾ ਦੋ ਕੁ ਦਿਨ ਰੁਕ ਜਾ ਤੇ ਪੂਰੀ ਮੇਰੇ ਵੀਰੋ ਅੱਜ ਮਠੱਡਿਆਂ ਦੇ ਵਿੱਚ ਸੁੱਖਾ ਜੀ ਤੁਹਾਡੇ ਮੇਲੇ ਤੇ ਦੁਨੀਆ ਨੇ ਦਰਸ਼ਨ ਕਰ ਲਿਆ ਹੈ